ਦੋ ਵਚਨ ਦੇਖਾਂਗੇ। ਅਫਸੀਆਂ ਦੀ ਕਿਤਾਬ ਉਸ ਦਾ ਤਿੰਨ ਅਧਿਆਏ, ਉਸ ਦਾ ਵੀਹ ਵਚਨ। ਇੱਥੇ ਲਿਖਿਆ ਹੈ, ਹੁਣ ਉਹਦੀ ਜਿਹੜਾ ਅਜਿਹਾ ਸਮਰਥ ਹੈ ਜੋ ਕੁਝ ਅਸੀਂ ਮੰਗਦੇ ਹਾਂ ਜਾਂ ਸੋਚਦੇ ਹਾਂ ਉਸ ਨਾਲੋਂ ਅੱਤ ਵਧੀਕ ਕਰ ਸਕਦਾ ਹੈ, ਉਹ ਸਾਮਰਥ ਦੇ ਅਨੁਸਾਰ ਜੋ ਸਾਡੇ ਵਿੱਚ ਪਾਉਂਦੀ ਹੈ। ਸੱਚਮੁੱਚ ਪਰਮ ਪਿਤਾ ਪਰਮੇਸ਼ਵਰ ਦਾ ਪੁੱਤਰ ਯਿਸੂ ਮਸੀਹ ਸਾਡੇ ਅੰਦਰ ਇੱਕ ਵਿਸ਼ਵਾਸ ਨੂੰ ਦੇਖਦਾ ਹੈ। ਜੋ ਅਸੀਂ ਪ੍ਰਭੂ ਦੇ ਕੋਲੋਂ ਕੁਝ ਵੀ ਮੰਗਦੇ ਹਾਂ, ਉਸ ਤੋਂ ਪਹਿਲਾਂ ਸਾਨੂੰ ਵਿਸ਼ਵਾਸ ਕਰਨਾ ਚਾਹੀਦਾ ਹੈ ਕਿ ਸਾਡਾ ਵਿਸ਼ਵਾਸ ਕਿੰਨਾ ਕੁ ਮਜ਼ਬੂਤ ਹੈ। ਤਾਂ ਪਵਿੱਤਰ ਆਤਮਾ ਸਾਨੂੰ ਦੱਸਦਾ ਹੈ, ਅਗਰ ਤੁਹਾਡਾ ਵਿਸ਼ਵਾਸ ਮਜ਼ਬੂਤ ਹੈ ਤਾਂ ਪਰਮੇਸ਼ਵਰ ਦੀ ਇੱਕ ਸਾਮਰਥ ਹੁੰਦੀ ਹੈ ਜਿਹੜੀ ਕਿ ਸਾਡੀ ਵਿਸ਼ਵਾਸ ਨੂੰ ਦੇਖਦੇ ਹੋਏ ਸਾਡੇ ਕੰਮਾਂ ਦੇ ਵਿੱਚ ਸਾਡੀ ਮਦਦ ਕਰਦੀ ਹੈ। ਬਾਈਬਲ 'ਚ ਲਿਖਿਆ ਹੈ, ਵਿਸ਼ਵਾਸ ਤੋਂ ਬਿਨਾਂ ਅਣਹੋਣਾ ਹੈ ਕਿ ਅਸੀਂ ਪਰਮੇਸ਼ਵਰ ਨੂੰ ਪ੍ਰਸੰਨ ਕਰ ਸਕੀਏ। ਸੱਚਮੁੱਚ ਪਰਮੇਸ਼ਵਰ ਸਾਡੇ ਵਿਸ਼ਵਾਸ ਨੂੰ ਦੇਖਦਾ ਹੈ। ਜਦ ਅਸੀਂ ਵਿਸ਼ਵਾਸ ਨਾਲ ਜੋ ਵੀ ਮੰਗਦੇ ਹਾਂ ਇਸ ਧਰਤੀ ਦੇ ਉੱਤੇ, ਤਾਂ ਪਰਮ ਪਿਤਾ ਪਰਮੇਸ਼ਵਰ ਦਾ ਪੁੱਤਰ ਯਿਸੂ ਮਸੀਹ, ਪਵਿੱਤਰ ਆਤਮਾ ਸਾਡੀ ਸਹਾਇਤਾ ਕਰਦਾ ਹੈ, ਸਾਨੂੰ ਆਸ਼ੀਸ਼ ਦਿੰਦਾ, ਹਰ ਕੰਮ ਸਾਡੀ ਮਦਦ ਸਹਾਇਤਾ ਕਰਦਾ ਹੈ। ਅੱਗੇ ਲਿਖਿਆ ਹੋਇਆ ਹੈ, ਕਲੀਸਿਆ ਵਿੱਚ ਅਤੇ ਮਸੀਹ ਯਿਸੂ ਵਿੱਚ ਸਾਰੀਆਂ ਪੀੜ੍ਹੀਆਂ ਤੀਕਰ ਯੁੱਗੋ ਯੁੱਗ ਉਸ ਦੀ ਵਡਿਆਈ ਹੋਵੇ। ਤਾਂ ਅਸੀਂ ਫਿਰ ਪ੍ਰਭੂ ਦੀ ਵਡਿਆਈ ਕਰਦੇ ਹਾਂ, ਪ੍ਰਭੂ ਦੀ ਮਹਿਮਾ ਕਰਦੇ ਹਾਂ। ਕਲੀਸਿਆ ਦੇ ਵਿੱਚ ਯੁੱਗੋ ਯੁੱਗ ਅਸੀਂ ਖੁਦਾ ਦੇ ਨਾਮ ਨੂੰ ਉੱਚਾ ਕਰਦੇ ਹਾਂ, ਕਿਉਂਕਿ ਅਸੀਂ ਜੋ ਮੰਗਦੇ ਹਾਂ ਸੋ ਪਾ ਲੈਂਦੇ ਹਾਂ, ਕਿਉਂਕਿ ਪਰਮੇਸ਼ਵਰ ਦਾ ਵਚਨ ਸਾਨੂੰ ਮੰਗਣ ਵਾਲਿਆਂ ਨੂੰ ਦਿੰਦਾ ਹੈ। ਲਿਖਿਆ ਹੈ, ਮੰਗੋ ਦਿੱਤਾ ਜਾਏਗਾ, ਢੂੰਡੋਗੇ ਪਾਓਗੇ, ਖਟਖਟਾਓ ਤੁਹਾਡੇ ਲਈ ਖੋਲ੍ਹਿਆ ਜਾਏਗਾ। ਇਹ ਸਾਰੀਆਂ ਗੱਲਾਂ ਵਿਸ਼ਵਾਸ ਦੇ ਆਧਾਰਿਤ ਨੇ। ਜੋ ਅਸੀਂ ਵਿਸ਼ਵਾਸ ਨਾਲ ਮੰਗ ਲੈਂਦੇ ਹਾਂ ਤਾਂ ਪਰਮੇਸ਼ਵਰ ਸਾਡੇ ਉੱਤੇ ਸਾਡੀ ਜ਼ਰੂਰਤਾਂ ਨੂੰ ਪੂਰੀਆਂ ਕਰਦਾ ਹੈ। ਸਾਡੇ ਕਾਰੋਬਾਰਾਂ ਦੇ ਵਿੱਚ, ਸਾਡੇ ਬਿਜ਼ਨਸ ਵਿੱਚ ਪ੍ਰਭੂ ਸਾਡੀ ਮਦਦ ਸਹਾਇਤਾ ਕਰਦਾ ਹੈ। ਅਗਰ ਅਸੀਂ ਬਿਮਾਰ ਵੀ ਹੁੰਦੇ ਹਾਂ, ਅਸੀਂ ਪਰੇਸ਼ਾਨ ਵੀ ਹੁੰਦੇ ਹਾਂ, ਫਿਰ ਵੀ ਪਰਮੇਸ਼ਵਰ ਸਾਡੇ ਵਿਸ਼ਵਾਸ ਨੂੰ, ਸਾਡੇ ਅੰਦਰ ਜੋ ਸਾਮਰਥ ਹੈ, ਮਜ਼ਬੂਤੀ ਨੂੰ ਦੇਖਦਾ ਹੋਇਆ ਸਾਡੀ ਅਰਦਾਸ ਨੂੰ ਸੁਣਦਾ ਹੈ। ਕਿਉਂਕਿ ਜਦ ਅਸੀਂ ਮੁੱਖ ਵਚਨ ਦੇਖਦੇ ਹਾਂ ਕਿ ਸਾਮਰਥ ਔਰ ਵਿਸ਼ਵਾਸ ਤੋਂ ਬਿਨਾਂ ਅਸੀਂ ਕਦੀ ਵੀ ਪਰਮੇਸ਼ਵਰ ਕੋਲ ਕੁਝ ਨਹੀਂ ਲੈ ਸਕਦੇ। ਜੇਕਰ ਸਾਡੇ ਵਿੱਚ ਵਿਸ਼ਵਾਸ ਵਿਸ਼ਵਾਸ ਮਜ਼ਬੂਤ ਹੈ, ਪਰਮੇਸ਼ਵਰ ਦੇ ਵਚਨ 'ਚ ਅਸੀਂ ਟਿਕੇ ਹੋਏ ਹਾਂ, ਤਾਂ ਅਸੀਂ ਸਭ ਕੁਝ ਹਾਸਲ ਕਰ ਸਕਦੇ ਹਾਂ, ਕਿਉਂਕਿ ਪਰਮੇਸ਼ਵਰ ਦਾ ਵਚਨ ਕਹਿੰਦਾ ਹੈ, ਉਹਦਾ ਇੱਕ ਇੱਕ ਸ਼ਬਦ, ਇੱਕ ਇੱਕ ਬਿੰਦੀ ਖੁਦਾ ਦਾ ਵਚਨ ਦੱਸਦਾ ਹੈ, ਉਹ ਕਦੀ ਨਹੀਂ ਟਲਦਾ। ਲੇਕਿਨ ਮਨੁੱਖ ਕੀ ਕਰਦਾ ਹੈ? ਕਈ ਦਫਾ ਆਪਣੀਆਂ ਗੱਲਾਂ ਤੋਂ ਮੁੱਖ ਮੋੜ ਜਾਂਦਾ ਹੈ, ਲੇਕਿਨ ਪ੍ਰਭੂ ਯਿਸੂ ਮਸੀਹ ਦਾ ਵਚਨ ਕਦੀ ਵੀ ਮੁੱਖ ਨਹੀਂ ਮੋੜਦਾ। ਜੋ ਵਚਨ 'ਚ ਲਿਖਿਆ ਹੈ, ਪ੍ਰਭੂ ਯਿਸੂ ਮਸੀਹ ਆਪਣੇ ਵਚਨ ਨੂੰ ਪੂਰਾ ਕਰਦਾ ਹੈ। ਔਰ ਮੈਂ ਧੰਨਵਾਦ ਕਰਦਾ ਹਾਂ ਇਸ ਚੈਨਲ ਦੇ ਮਾਧਿਅਮ ਦੁਆਰਾ ਇਹ ਛੋਟਾ ਜਿਹਾ ਵਚਨ ਜਿੱਥੋਂ ਤੱਕ ਪਹੁੰਚੇ, ਪ੍ਰਭੂ ਸਭ ਨੂੰ ਵੱਡੀ ਆਸ਼ੀਸ਼ ਬਰਕਤ ਦੇ ਅਤੇ ਪ੍ਰਭੂ ਦੀ ਸਾਮਰਥ ਉਹਨਾਂ ਦੇ ਘਰਾਂ 'ਚ ਬਣੀ ਰਹੇ। ਆਮੀਨ, ਆਮੀਨ।